ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਕਿ ਵਧੀਆ ਰਾਜੀ ਖੁਸ਼ੀ ਹੋਵੋਗੇ ਸਾਰੇ ਜਾਣੇ, ਤੇ ਅਸੀਂ ਵੀ ਸਾਰੇ ਜਾਣੇ ਠੀਕ ਠਾਕ ਹਾਂ ਬਿਲਕੁਲ। Punjabi UP wale ਚੈਨਲ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਆ। ਤੇ ਇਹ ਵੀਡੀਓ ਹੈਗੀ ਹੈ ਜੀ ਸੰਡੇ ਵਾਲੇ ਦਿਨ ਦੀ, ਐਤਵਾਰ ਦੀ ਇਹ ਵੀਡੀਓ। ਤੇ ਬੱਚੇ ਘਰੇ ਸੀਗੇ, ਆਲਮੋਸਟ ਸਾਰੇ ਬੱਚੇ ਘਰੇ ਹੁੰਦੇ ਹੈ ਨਾ ਸੰਡੇ ਵਾਲੇ ਦਿਨ। ਤੇ ਇੱਥੇ ਟਾਈਮ ਹੈਗਾ ਦੁਪਹਿਰ ਦਾ, 1 ਵਜੇ ਦਾ ਟਾਈਮ ਆ। ਬੱਚੇ ਨੂੰ ਅੱਜ ਸਿਰ ਨਵਾਏ ਸੀਗੇ ਤੇ ਉਸ ਤੋਂ ਬਾਅਦ ਵਿੱਚ ਮੈਂ ਲੱਗੀ ਸੀ ਇਹਨਾਂ ਦੇ ਸਿਰ ਵਾਹੁਣ, ਤੇ ਬੱਚੇ ਦੇਖ ਰਹੇ ਟੀਵੀ, ਤੇ ਉਹ ਹਜੇ ਵੀ ਮਨਾ ਕਰ ਰਿਹਾ ਸੀ ਕਿ ਮੰਮਾ ਨਹੀਂ, ਮਤਲਬ ਕਿ ਮੈਂ ਹਜੇ ਸਿਰ ਨਹੀਂ ਵਾਹੁਣਾ ਹੈਗਾ। ਤੇ ਮੈਂ ਕਿਹਾ ਬੇਟਾ ਸਿਰ ਵਾਹ ਲਾ, ਮਤਲਬ ਕਿ ਤੇ ਬਾਅਦ 'ਚ ਮੈਂ ਆਪਦੇ ਹੋਰ ਵੀ ਜਿਹੜੇ ਕੰਮ ਉਹ ਕਰਨੇ ਆ ਹੈ ਨਾ, ਕਿਉਂਕਿ ਜਿੰਨਾ ਚਿਰ ਸਿਰ ਨਹੀਂ ਬੱਚਿਆਂ ਦੇ ਵਗਦੇ ਹੈਗੇ ਤੇ ਫਿਰ ਬੱਚੇ ਵਾਲ ਹੋਰ ਉਲਝਦੇ ਰਹਿੰਦੇ ਆ, ਤੇ ਫਿਰ ਜਦੋਂ ਚੜਿੰਦਾ ਕੱਢੀ ਦੀਆਂ ਬੱਚੇ ਉਨਾ ਹੀ ਜ਼ਿਆਦਾ ਹੋਰ ਪਰੇਸ਼ਾਨ ਹੁੰਦੇ ਆ ਜਦੋਂ ਆਪਾਂ ਮਤਲਬ ਸਿਰ ਵਾਹੁੰਦੇ ਹਾਂ ਹੈ ਨਾ। ਤੇ ਜਿੱਦਾਂ ਹੀ ਸੁੱਕਦੇ ਆ ਤੇ ਨਾਲ ਦੀ ਨਾਲ ਜੇ ਵਗ ਜਾਣ ਤਾਂ ਚਲੋ ਬੱਚੇ ਵੀ ਉਹਨਾਂ ਨੂੰ ਪਰੇਸ਼ਾਨੀ ਘੱਟ ਹੁੰਦੀ ਹੈ ਸਿਰ ਵਾਹੁਣ ਦੇ ਵਿੱਚ। ਅੱਜ ਗਰਮੀ ਜਿਹੜੀ ਆ ਬਹੁਤ ਜ਼ਿਆਦਾ ਆ ਹੈ ਨਾ, ਜੁਲਾਈ ਦਾ ਮਹੀਨਾ ਚੱਲ ਰਿਹਾ ਵਾ ਤੇ ਗਰਮੀ ਜਿਹੜੀ ਉਹ ਬਹੁਤ ਜ਼ਿਆਦਾ ਆ ਅੱਜ। ਔਰ ਮੀਂਹ ਵਗੈਰਾ ਬਿਲਕੁਲ ਵੀ ਨਹੀਂ ਪੈ ਰਹੇ, ਯੂਪੀ ਵਿੱਚ ਤਾਂ ਬਿਲਕੁਲ ਵੀ ਮੀਂਹ ਨਹੀਂ ਪੈਣ ਡੇ, ਕਿਤੇ ਕਿਤੇ ਪੈਣ ਡੇ ਆ, ਬਟ ਸਾਡੇ ਇੱਧਰ ਤਾਂ ਮੀਂਹ ਜਿਹੜੇ ਬਿਲਕੁਲ ਵੀ ਨਹੀਂ ਪੈ ਰਹੇ ਹੈਗੇ। ਕਿਤੇ ਹੀ ਆ ਮਤਲਬ ਛਿੱਟ ਜਿਹੀ ਆ ਜਾਂਦੀ ਆ ਤੇ ਆ ਜਾਂਦੀ, ਨਹੀਂ ਤੇ ਬਿਲਕੁਲ ਵੀ ਮੀਂਹ ਨਹੀਂ ਪੈਣ ਡੇ ਹੈਗੇ। ਬੱਦਲਵਾਈ ਤਾਂ ਰੋਜ਼ ਹੀ ਹੋਈ ਰਹਿੰਦੀ ਆ, ਪਰ ਮੀਂਹ ਜਿਹੜੇ ਆ ਉਹ ਨਹੀਂ ਪੈਣ ਡੇ ਹੈਗੇ। ਤੇ ਬੜੀ ਪਰੇਸ਼ਾਨੀ ਆ, ਗਰਮੀ ਬਹੁਤ ਜ਼ਿਆਦਾ ਹੋ ਰਹੀ ਆ। ਤੇ ਇਸ ਕਰਕੇ ਮੈਂ ਵੀ ਸਵੇਰੇ ਨਹਾ ਕੇ ਵੀ ਨਾ ਫਿਰ ਮੈਂ ਟੀ-ਸ਼ਰਟ ਲੋਅਰ ਹੀ ਪਾ ਲਿਆ, ਕਿਉਂਕਿ ਇਹ 'ਚ ਕਾਫੀ ਕੰਫਰਟੇਬਲ ਔਰ ਰਿਲੈਕਸ ਜਿਹਾ ਫੀਲ ਹੁੰਦਾ। ਤੇ ਬਾਹਰ ਦੇਖੋ ਇਸ ਟਾਈਮ ਮਤਲਬ ਬੱਦਲ ਵੀ ਆ ਤੇ ਪਰ ਧੁੱਪ ਜਿਹੜੀ ਆ ਉਹ ਵੀ ਮਤਲਬ ਜੇ ਨਿਕਲਦੀ ਆ ਤੇ ਬਿਲਕੁਲ ਚੁੱਭਵੀਂ ਧੁੱਪ ਨਿਕਲਦੀ ਆ ਹੈ ਨਾ। ਤੇ ਉੱਦਾਂ ਤਾਂ ਚਲੋ ਬੱਦਲ ਤਾਂ ਰੋਜ਼ ਹੋ ਜਾਂਦਾ, ਪਰ ਉਸ ਹਿਸਾਬ ਨਾਲ ਮੀਂਹ ਨਹੀਂ ਪੈਂਦਾ ਜਿਹੜੇ ਹਿਸਾਬ ਨਾਲ ਮਤਲਬ ਅੱਜ ਕੱਲ੍ਹ ਪੈਣੇ ਚਾਹੀਦੇ ਆ ਹੈ ਨਾ। ਜਿਹੜੀ ਮਾਨਸੂਨ ਹੁੰਦੀ ਆ, ਮਤਲਬ ਬਾਰਿਸ਼ ਹੁੰਦੀ ਆ, ਉਹ ਤਾਂ ਹਜੇ ਬਿਲਕੁਲ ਵੀ ਨਹੀਂ ਗੀ। ਤੇ ਵੈਸੇ ਹਵਾ ਚੱਲ ਰਹੀ ਆ, ਪਰ ਗਰਮੀ ਜਿਹੜੀ ਆ ਉਹ ਮਤਲਬ ਬਣੀ ਹੋਈ ਆ, ਹਜੇ ਵੀ ਹਿਊਮਿਡਿਟੀ ਬਣੀ ਹੋਈ ਆ, ਮਤਲਬ ਬੜੀ ਉਮਸ ਜਿਹੀ ਲੱਗਦੀ ਆ ਹੈ ਨਾ। ਕਈ ਕਹਿੰਦੇ ਆ ਕਿ ਅਸੀਂ ਸੰਡੇ ਵਾਲੇ ਦਿਨ ਫ੍ਰੀ ਹੋਈਦਾ ਹੈ ਨਾ, ਪਤਾ ਨਹੀਂ ਵੀ ਕਿੱਦਾਂ ਫ੍ਰੀ ਹੁੰਦੇ ਆ ਲੋਕ। ਅਸੀਂ ਤਾਂ ਸੰਡੇ ਵਾਲੇ ਦਿਨ ਬਿਜ਼ੀ ਬਹੁਤ ਹੋਈਦਾ, ਸਾਡਾ ਤਾਂ ਸਾਰਾ ਦਿਨ ਐਵੇਂ ਹੀ ਲੰਘ ਜਾਂਦਾ ਹੈ ਨਾ ਕੰਮ ਦੇ ਵਿੱਚ, ਪਤਾ ਹੀ ਨਹੀਂ ਲੱਗਦਾ ਕਿ ਮਤਲਬ ਕਦੋਂ ਦਿਨ ਚੜ੍ਹਿਆ ਅਤੇ ਕਿੱਥੇ ਸ਼ਾਮਾਂ ਪੈ ਗਈਆਂ, ਕਿਉਂਕਿ ਤਿੰਨਾਂ ਬੱਚਿਆਂ ਦੇ ਨਾਲ ਮਤਲਬ ਸਾਰਾ ਦਿਨ ਐਵੇਂ ਹੀ ਨਿਕਲ ਜਾਂਦਾ ਹੈ ਨਾ। ਸਿਰ ਵਗੈਰਾ ਧੋਣੇ ਉਹਨਾਂ ਦੇ, ਨਵਾਉਣਾ ਉਹਨਾਂ ਨੂੰ, ਕਿਸੇ ਦਾ ਬੈਗ ਧੁੱਪਣ ਵਾਲਾ ਵਾ, ਸ਼ੂਜ਼ ਵਗੈਰਾ ਧੋਣੇ, ਡਰੈਸਾਂ ਜਿਹੜੀਆਂ ਉਹ ਉਹਨਾਂ ਦੀਆਂ ਮਤਲਬ ਪ੍ਰੋਪਰ ਆਪਾਂ ਜਿਹੜੀ ਯੂਨੀਫਾਰਮ ਆ ਉਹ ਧੋ ਕੇ ਕੰਪਲੀਟ ਕਰਨੀ ਹੈ ਨਾ, ਬੈਲਟਾਂ ਟਾਈਆਂ ਸਾਰਾ ਕੁਛ ਸੰਡੇ ਨੂੰ ਧੁੱਪਦਾ ਬੱਚਿਆਂ ਦਾ। ਅਤੇ ਇਸ ਤੋਂ ਇਲਾਵਾ ਹੋਰ ਵੀ ਸਾਫ਼ ਸਫਾਈਆਂ ਹੋ ਜਾਂਦੀਆਂ ਘਰ ਦੀਆਂ, ਫਿਰ ਬੱਚਿਆਂ ਨੂੰ ਸਿਰ ਨਵਾਉਣੇ, ਫਿਰ ਸੁਕਾਉਣੇ, ਤੇਲ ਲਾਉਣਾ, ਸਿਰ ਵਾਹੁਣੇ ਹੈ ਨਾ, ਅਤੇ ਸਾਰਾ ਦਿਨ ਇੱਦਾਂ ਹੀ ਨਿਕਲ ਜਾਂਦਾ ਵਾ, ਬਹੁਤ ਬਿਜ਼ੀ ਹੁੰਦਾ ਸੰਡੇ ਵਾਲਾ ਦਿਨ। ਅਤੇ ਉਸ ਤੋਂ ਬਾਅਦ ਫਿਰ ਇਹਨਾਂ ਦੀਆਂ ਮਤਲਬ ਖਾਣ ਪੀਣ ਦੀਆਂ ਡਿਮਾਂਡਾਂ ਉਹ ਵੀ ਆ ਜਾਂਦੀਆਂ ਵਿੱਚ ਹੀ ਕਿ ਅੱਜ ਸਾਨੂੰ ਆਹ ਬਣਾ ਕੇ ਦਿਓ ਦੁਪਹਿਰ ਨੂੰ, ਅੱਜ ਸਾਨੂੰ ਆਹ ਬਣਾ ਕੇ ਦਿਓ ਹੈ ਨਾ। ਤਰ੍ਹਾਂ ਤਰ੍ਹਾਂ ਦੀਆਂ ਇਹਨਾਂ ਦੀ ਖਾਣ ਪੀਣ ਦੀਆਂ ਡਿਮਾਂਡਾਂ ਹੁੰਦੀਆਂ ਫਿਰ।
ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹਦਾ ਕਿਹਦਾ ਮਤਲਬ ਜਿਹੜਾ ਸੰਡੇ ਆ ਮੇਰੇ ਵਾਂਗੂ ਬਿਜ਼ੀ ਨਿਕਲਦਾ, ਹੈ ਨਾ। ਅਤੇ ਮਤਲਬ ਪੁਰਾਣੀਆਂ ਬੀਬੀਆਂ ਕਹਿ ਦਿੰਦੀਆਂ ਕਿ ਸਾਨੂੰ ਕੰਮ ਜ਼ਿਆਦਾ ਹੁੰਦਾ ਸੀਗਾ, ਕਿ ਅਸੀਂ ਜ਼ਿਆਦਾ ਕੰਮ ਕਰਦੀਆਂ ਸੀ। ਮੈਨੂੰ ਲੱਗਦਾ ਕਿ ਕੰਮ ਜਿਹੜੇ ਆ, ਪਹਿਲਾਂ ਕੰਮ ਘੱਟ ਸੀ, ਹੁਣ ਜਿਹੜੇ ਸਾਡੇ ਕੰਮ ਆ, ਜਿਹੜੇ ਆ ਸਾਡਾ ਜ਼ਮਾਨਾ ਹੈ ਨਾ, ਹੁਣ ਕੰਮ ਜ਼ਿਆਦਾ ਆ। ਕਿਉਂਕਿ ਪਹਿਲਾਂ ਤਾਂ ਸ਼ਾਇਦ ਇੱਕ ਵਾਰੀ ਪਕਾ ਦਿੰਦੀਆਂ ਹੋਣਗੀਆਂ ਬੀਬੀਆਂ ਅਤੇ ਵੀ ਸਾਰਾ ਦਿਨ ਖਾਈ ਚੱਲੋ, ਹੈ ਨਾ। ਸ਼ਾਮਾਂ ਨੂੰ ਚਲੋ, ਸ਼ਾਮਾਂ ਨੂੰ ਫੇਰ ਤੌੜੀ ਰਿੱਝਣੀ, ਹੈ ਨਾ, ਜੋ ਵੀ ਬਣਨਾ ਸ਼ਾਮਾਂ ਨੂੰ ਬਣਨਾ, ਹੈ ਨਾ। ਅਤੇ ਹੁਣ ਤਾਂ ਸਾਰਾ ਦਿਨ ਹੀ ਚੱਲਦਾ। ਸਵੇਰੇ ਇਹਨਾਂ ਨੂੰ ਬ੍ਰੇਕਫਾਸਟ ਵੀ ਚਾਹੀਦਾ, ਉਸ ਤੋਂ ਬਾਅਦ 'ਚ ਫਿਰ ਆਪਾਂ ਆਪਣਾ ਮਤਲਬ ਬਣਾਈ ਦੀ ਆ, ਰੋਟੀ ਵਗੈਰਾ ਬਣਾਈ ਦੀ, ਲੰਚ ਬਣਾਈ ਦਾ। ਫਿਰ ਦੁਪਹਿਰ ਨੂੰ ਇਹਨਾਂ ਦੀ ਫਿਰ ਕੋਈ ਨਾ ਕੋਈ ਡਿਮਾਂਡ ਹੁੰਦੀ ਆ, ਕਦੀ ਮੈਗੀ ਬਣਾ ਕੇ ਦਿਓ, ਕਦੀ ਪਾਸਤਾ ਬਣਾ ਕੇ ਦਿਓ, ਕਦੀ ਇਹਨਾਂ ਨੂਡਲ ਬਣਾ ਕੇ ਦਿਓ, ਕਦੀ ਫਿਰ ਬਰਗਰ ਬਣਾ ਕੇ ਦਿਓ, ਹੈ ਨਾ। ਅਲੱਗ ਅਲੱਗ ਡਿਮਾਂਡਾਂ ਹੁੰਦੀਆਂ। ਪਹਿਲਾਂ ਇਹ ਸਭ ਨਹੀਂ ਸੀ ਹੁੰਦਾ, ਕਿਉਂਕਿ ਅਸੀਂ ਵੀ ਆਪਦਾ ਜਦੋਂ ਪੀਰੀਅਡ ਯਾਦ ਕਰਦੇ ਹਾਂ ਤਾਂ ਸਾਨੂੰ ਤਾਂ ਇਹ ਚੀਜ਼ਾਂ ਦਾ ਪਤਾ ਹੀ ਨਹੀਂ ਸੀ ਹੁੰਦਾ, ਹੈ ਨਾ। ਅਤੇ ਸਨੈਕਸ ਦੇ ਨਾਮ 'ਤੇ ਇੱਕ ਸਿਰਫ ਘਰੇ ਪਕੌੜੇ ਪਕੌੜੇ ਬਣਦੇ ਹੁੰਦੇ ਸੀ, ਹੈ ਨਾ। ਉਹੀ ਜਦੋਂ ਬਣਦੇ ਹੁੰਦੇ ਸੀ, ਉਹਨਾਂ ਦੇ ਬਥੇਰਾ ਚਾਅ ਹੁੰਦਾ ਸੀਗਾ, ਹੈ ਨਾ, ਅੱਜ ਕੱਲ੍ਹ ਦੇ ਪੀਜ਼ੇ ਬਰਗਰ ਵਾਂਗੂ। ਅਤੇ ਉਹੀ ਮਤਲਬ ਪਤਾ ਕਿ ਸਨੈਕਸ ਦੇ ਨਾਮ 'ਤੇ ਘਰੇ ਸਿਰਫ ਮਤਲਬ ਪਕੌੜੇ ਬਣਦੇ ਹੁੰਦੇ ਸੀਗੇ, ਹੈ ਨਾ। ਹੁਣ ਤਾਂ ਪੀਜ਼ਾ ਅਤੇ ਯੇ ਵੋ ਕਈ ਕੁਛ ਆ ਗਿਆ, ਅਤੇ ਇਹਨਾਂ ਚੀਜ਼ਾਂ ਦਾ ਤਾਂ ਉਦੋਂ ਕਿਤੇ ਨਾਮ ਵੀ ਨਹੀਂ ਸੀਗਾ। ਅਤੇ ਇਸ ਤੋਂ ਇਲਾਵਾ ਲੰਚ ਦੇ ਵਿੱਚ ਡੇਲੀ ਮਤਲਬ ਕੀ ਕਹਿ ਲਓ ਪਰੌਂਠੀ ਅਤੇ ਨਾਲ ਅਚਾਰ, ਚਾਹੇ ਉਹ ਨਿੰਬੂ ਦਾ ਹੋਵੇ, ਚਾਹੇ ਅੰਬ ਦਾ ਅਚਾਰ ਹੋਵੇ, ਹੈ ਨਾ। ਇਹ ਚੀਜ਼ਾਂ ਹੁੰਦੀਆਂ ਸੀਗੀਆਂ। ਹੁਣ ਤਾਂ ਉਹ ਟੀਚਰ ਵੀ ਅਲਾਊ ਨਹੀਂ ਕਰਦੇ ਹੈਗੇ ਕਿ ਮਤਲਬ ਕਿ ਸਕੂਲੇ ਕੋਈ ਬੱਚਾ ਅਚਾਰ ਲੈ ਕੇ ਆਵੇ, ਹੈ ਨਾ। ਚਲੋ ਆਪ ਵੀ ਨਹੀਂ ਦਈਦਾ ਹੈਗਾ, ਅਗਾਂਹ ਤੋਂ ਅਗਾਂਹ ਜਿਵੇਂ ਦਾ ਟਾਈਮ ਉਸ ਹਿਸਾਬ ਨਾਲ ਚੱਲਿਆ ਜਾਂਦਾ, ਬਹੁਤ ਕੁਛ ਚੇਂਜ ਹੋ ਗਿਆ। ਅਤੇ ਹੁਣ ਤਾਂ ਬੱਚਿਆਂ ਦੀਆਂ ਡਿਮਾਂਡਾਂ ਹੁੰਦੀਆਂ ਵਾ ਕਿ ਸਾਨੂੰ ਲੰਚ ਵਿੱਚ ਆਹ ਚਾਹੀਦਾ, ਉਹ ਚਾਹੀਦਾ, ਕਿ ਜਦੋਂ ਅਸੀਂ ਟਿਫਿਨ ਖੋਲ੍ਹੀਏ ਤਾਂ ਕੋਈ ਬੱਚਾ ਜਿਹੜਾ ਲਾਗੇ ਬੈਠਾ ਉਹ ਸਾਡਾ ਟਿਫਿਨ ਦੇਖੇ ਕਿ ਹਾਂ, ਇਹ ਮੇਰੇ ਤੋਂ ਵਧੀਆ ਲੰਚ ਲੈ ਕੇ ਆਇਆ, ਹੈ ਨਾ। ਬੱਚਿਆਂ ਨੂੰ ਵੀ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਜਾਣ ਦਾ ਸ਼ੌਂਕ ਆ ਸਕੂਲੇ। ਅੱਜ ਮੈਂ ਜਦੋਂ ਸਵੇਰੇ ਲੰਚ ਬਣਾ ਰਹੀ ਸੀ ਤਾਂ ਮੈਨੂੰ ਇੱਕਦਮ ਧਿਆਨ ਆਇਆ ਕਿ ਅਸੀਂ ਨਮਕ ਵਾਲੀ ਪਰੌਂਠੀ, ਹੈ ਨਾ, ਗਰਮ ਗਰਮ ਨਮਕ ਵਾਲੀ ਪਰੌਂਠੀ, ਉਹਨੂੰ ਚਾਹ ਦੇ ਨਾਲ ਖਾਂਦੇ ਹੁੰਦੇ ਸੀਗੇ, ਚਾਹ 'ਚ ਭੇਂ ਕੇ, ਹੈ ਨਾ, ਬਿਸਕਿਟ ਵਾਂਗੂ। ਅਤੇ ਉਹਦਾ ਟੇਸਟ ਨਾ ਮੇਰੇ ਮੂੰਹ 'ਚ ਆ ਗਿਆ ਕਿ ਉਹਦਾ ਟੇਸਟ ਐਵੇਂ ਦਾ ਹੁੰਦਾ ਸੀਗਾ। ਸੱਚੀ ਉਹ ਬਹੁਤ ਹੀ ਸਵਾਦ ਲੱਗਦੀ ਹੁੰਦੀ ਸੀਗੀ, ਹੈ ਨਾ। ਹੁਣ ਤਾਂ ਯਾਦ ਹੀ ਬੜੇ ਚਿਰ ਬਾਅਦ ਆਈ ਹੈ, ਕਦੀ ਖਾਧੀ ਨਹੀਂ, ਹੈ ਨਾ, ਨਮਕ ਵਾਲੀ ਪਰੌਂਠੀ ਚਾਹ ਨਾਲ। ਇੱਕ ਦਿਨ ਟਰਾਈ ਜ਼ਰੂਰ ਕਰੂੰਗੀ ਅਤੇ ਬੱਚਿਆਂ ਨੂੰ ਵੀ ਕਰਵਾਊਂਗੀ। ਹੁਣ ਤਾਂ ਬੱਚੇ ਮਤਲਬ ਚਾਹ ਹੀ ਨਹੀਂ ਪੀਂਦੇ ਹੈਗੇ ਅਤੇ ਮਤਲਬ ਇਹਨਾਂ ਨੇ ਪਰੌਂਠੀ ਨਮਕ ਵਾਲੀ ਕੀ ਖਾਣੀ, ਹੈ ਨਾ, ਚਾਹ ਦੇ ਨਾਲ। ਹੁਣ ਤਾਂ ਬਰੈਡ ਅਤੇ ਯੇ ਵੋ ਇਹੀ ਕੁਛ ਨਹੀਂ ਮੁੱਕਦਾ ਹੈਗਾ ਅਤੇ ਇਹਨਾਂ ਨੇ ਪਰੌਂਠੀਆਂ ਕੀ ਖਾਣੀਆਂ ਹੁਣ। ਅਤੇ ਇਸ ਤੋਂ ਇਲਾਵਾ ਮਤਲਬ ਜਿਹੜੀ ਆਪਣੀ ਪਰੌਂਠੀ ਅਚਾਰ ਨਾਲ ਜਿਹੜੀ ਟਿਫਿਨ ਦੇ ਵਿੱਚ ਲੈ ਕੇ ਜਾਈਦੀ ਸੀ, ਭੱਜੀ ਹੋਈ ਰੋਟੀ ਟਿਫਿਨ ਦੇ ਵਿੱਚ ਨਾਲ ਅਚਾਰ, ਉਹਦਾ ਵੀ ਜਿਹੜਾ ਟੇਸਟ ਹੁੰਦਾ ਸੀ, ਅਮੇਜ਼ਿੰਗ ਟੇਸਟ ਹੁੰਦਾ ਸੀ ਉਹਦਾ ਵੀ, ਹੈ ਨਾ। ਸੋ ਇਹ ਚੀਜ਼ਾਂ ਵਾ ਮਤਲਬ, ਅਤੇ ਇਹਨਾਂ ਚੀਜ਼ਾਂ ਨੇ ਹੁਣ ਸਿੱਧਾ ਨਵੀਆਂ ਨਵੀਆਂ ਡਿਮਾਂਡਾਂ, ਨਵੀਆਂ ਨਵੀਆਂ ਚੀਜ਼ਾਂ, ਇਹਨਾਂ ਨੇ ਹੀ ਸਾਨੂੰ ਬਿਜ਼ੀ ਕਰ ਦਿੱਤਾ, ਹੈ ਨਾ। ਅਤੇ ਤੁਸੀਂ ਵੀ ਦੱਸਿਓ ਕਿ ਤੁਹਾਨੂੰ ਕੀ ਲੱਗਦਾ ਕਿ ਕਿਹੜੀ ਕਿਹੜੀ ਭੈਣ ਨੂੰ ਲੱਗਦਾ ਕਿ ਪਹਿਲਾਂ ਕੰਮ ਜ਼ਿਆਦਾ ਸੀਗੇ ਜਾਂ ਫਿਰ ਹੁਣ ਜਿਹੜੇ ਕੰਮ ਆ, ਸਾਡੇ ਕੰਮ ਜਿਹੜੇ ਆ ਇਹ ਜ਼ਿਆਦਾ ਆ, ਹੈ ਨਾ। ਕਿ ਮੈਂ ਇਹ ਨਹੀਂ ਕਹਿੰਦੀ ਕਿ ਪਹਿਲਾਂ ਕੰਮ ਘੱਟ ਸੀਗੇ, ਕੰਮ ਉਦੋਂ ਵੀ ਬਥੇਰੇ ਸੀਗੇ, ਅਤੇ ਬਟ ਉਦੋਂ ਇਹ ਵਾ ਕਿ ਉਦੋਂ ਫਿਰ ਵੀ ਬੰਦਾ ਫਰੀ ਰਹਿ ਲੈਂਦਾ ਸੀਗਾ, ਹੈ ਨਾ।
ਬਟ ਅੱਜ ਕੱਲ੍ਹ ਕਿਸੇ ਕੋਲ ਟਾਈਮ ਹੀ ਨਹੀਂ ਹੈਗਾ। ਉਦੋਂ ਇੰਨੇ ਕੰਮ ਹੁੰਦੇ ਸੀਗੇ, ਤਾਂ ਵੀ ਕਰਕੇ ਅਤੇ ਮਤਲਬ ਜਦੋਂ ਕੋਈ ਜਾਂਦਾ ਸੀ ਆਪਦੇ ਕਿਸੇ ਭੈਣ ਭਰਾ ਕੋਲ ਤਾਂ ਕਈ ਕਈ ਦਿਨ ਲੋਕ ਰਹਿ ਆਉਂਦੇ ਸੀਗੇ, ਹੈ ਨਾ, ਕਿ ਚਾਰ ਚਾਰ ਪੰਜ ਪੰਜ ਦਿਨ, ਨਹੀਂ ਤਾਂ ਦੋ ਰਾਤਾਂ ਤਾਂ ਪੱਕੀਆਂ ਸੀਗੀਆਂ ਕਿ ਬੰਦਾ ਕਿਤੇ ਗਿਆ ਵਾ ਤਾਂ ਦੋ ਰਾਤਾਂ ਲਾ ਕੇ ਹੀ ਆਊਗਾ। ਹੁਣ ਤਾਂ ਕੋਈ ਕਿਸੇ ਕੋਲ ਜਾ ਕੇ ਰਾਤ ਰਹਿੰਦਾ ਹੀ ਨਹੀਂ ਹੈਗਾ ਮਤਲਬ ਕਿ, ਹੈ ਨਾ। ਅਤੇ ਚਲੋ ਇੱਧਰ ਹੋ ਰਹੀ ਆ ਮਤਲਬ ਤਿਆਰੀ, ਬੇਟੀ ਕਰ ਰਹੀ ਇੱਧਰ ਬਰਗਰ ਦੀ ਤਿਆਰੀ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਇਹਨਾਂ ਦੀ ਡਿਮਾਂਡ ਹੁੰਦੀ ਆ ਸੰਡੇ ਵਾਲੇ ਦਿਨ ਕਿ ਕੁਛ ਨਾ ਕੁਛ ਬਣਾ ਕੇ ਖਵਾਇਆ ਜਾਵੇ। ਅਤੇ ਇੱਧਰ ਮਤਲਬ ਇਹਨੇ ਜਿਹੜੇ ਬਨ ਆ ਉਹ ਕੱਟ ਕੱਟ ਕੇ ਰੱਖ ਲਏ ਅਤੇ ਆਲੂ ਜਿਹੜੇ ਹੁੰਦੀਆਂ ਪੈਟੀਆਂ ਬਣਾ ਲਈਆਂ ਇਹ ਬਰਗਰ ਵਿੱਚ ਰੱਖਣ ਲਈ ਅਤੇ ਸੌਸ ਅਤੇ ਇੱਧਰ ਰੱਖ ਲਏ ਕੱਟ ਕੇ, ਟਮਾਟਰ ਔਰ ਪਿਆਜ਼ ਕੱਟ ਕੇ ਰੱਖੇ ਹੋਏ ਆ, ਹੈ ਨਾ। ਅਤੇ ਮੈਂ ਇੱਧਰ ਕੋਈ ਆਇਆ ਸੀ ਅਤੇ ਮੈਂ ਉਹਦੇ ਵਾਸਤੇ ਚਾਹ ਰੱਖ ਦਿੱਤੀ, ਚਾਹ ਬਣ ਰਹੀ ਆ। ਅਤੇ ਇੱਧਰ ਇਹ ਪੈਟੀਆਂ ਬਣਾ ਲਵੇ ਅਤੇ ਫਿਰ ਆਪਾਂ ਇਹਦੇ ਵਿੱਚ ਮੈਂ ਰੱਖੂੰਗੀ ਪੋਪਕੋਰਨ ਬਣਨ ਵਾਸਤੇ। ਪੋਪਕੋਰਨ ਬਣਾ ਲਾਂਗੇ ਆਪਾਂ ਇਹਦੇ ਵਿੱਚ। ਦਿਖਾ ਦਾਂ।
ਆਹ ਲੱਗੀ ਆ ਸਾਰਿਆਂ ਦੇ ਸਾਹਮਣੇ। ਬੜਾ ਵਧੀਆ ਕੰਮ ਹੁੰਦਾ ਦੇਖਿਓ।
ਕਿੱਦਾਂ ਦਾ ਬਣਿਆ?
ਬਹੁਤ ਵਧੀਆ।
ਯਮੀ।
ਯਸ਼ਵੀਰ, ਯਸ਼ਵੀਰ।
ਅਤੇ ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਈ ਹੋਵੇ ਤੇ ਇੱਕ ਨਿੱਕਾ ਜਿਹਾ ਲਾਈਕ ਜ਼ਰੂਰ ਕਰਕੇ ਜਾਇਓ ਔਰ ਇੱਕ ਸਵੀਟ ਜਿਹਾ ਕਮੈਂਟ ਵੀ ਜ਼ਰੂਰ ਕਰਕੇ ਜਾਇਓ। ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ ਬਾਏ।